ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲੈ ਵੀ ਬਾਤ ਨਿਊ ਹੈ, ਕਿਉਂਕਿ ਜਿਸ ਤਰ੍ਹਾਂ ਥਮੇਂ ਬਾਤਾਂ ਕਰ ਰਹੇ, ਮੈਂ ਆਪਣੀ ਬੋਲੀ ਵੀ ਸੁਣਾਵਾਂ ਵਿੱਚ ਨੂੰ, ਕਿਤੇ ਮੌਕਾ ਨਾ ਰਹਿ ਜਾਏ ਸੁੱਕਾ। ਵੀ ਬਹੁਤ ਨਜ਼ਾਰੇ ਮन्ने ਤਾਂ ਦੇਖੇ, ਮੈਂ ਗਾਉਂ ਮਾ ਰਿਹਾ, ਮੈਂ ਪੰਜਵੀਂ ਤੱਕ ਤਾਂ ਉੱਥੇ ਹੀ ਪੜ੍ਹਿਆ ਪਿੰਡ ਕੇ ਵਿੱਚ, ਰਾਜਪੁਰੇ ਕੇ ਲਵੇ। ਪਰ ਇਹ ਸਾਰੇ ਹਾਈਲੀ ਇੰਟੈਲੈਕਚੁਅਲ ਹੈ। ਪਹਿਲਾਂ ਤੇ म्हारे ਤਾਂ ਪੰਜਾਬ ਮਾ ਬਸ ਹੁਣ ਇੱਕੋ ਯੋਗਤਾ, ਕਿਸੇ ਬੰਦੇ ਨੂੰ ਦਰੀ ਬੁਣਨੀ ਆਵਾ, ਖੇਸੀ ਬੁਣਨੀ ਆਵਾ, ਖੇਤੀ ਕਰਨੀ ਆਵਾ, ਇਹ ਕੋਈ ਯੋਗਤਾ ਨਹੀਂ ਹੈਗੀ। ਬਈ ਇੱਕੋ ਯੋਗਤਾ ਹੈ ਵੀ ਉਹਨੂੰ ਅੰਗਰੇਜ਼ੀ ਬਹੁਤ ਆਉਂਦੀ ਹੈ। ਇੰਗਲਿਸ਼ ਬੜੀ ਹਾਈ ਹੈ। ਤੇ ਜਿਸ ਤਰ੍ਹਾਂ ਪਹਿਲਾਂ ਆਪਾਂ ਬਾਤਾਂ ਕਰ
ਹਾਂ, ਇਹਦੇ ਤੇ ਆਉਣ ਦਿਓ ਤੁਸੀਂ, ਇੰਗਲਿਸ਼ ਹਾਈ ਹੈ।
ਉਹ ਤੁਹਾਨੂੰ ਚੰਗਿਆੜਾ ਸੁਣਾ ਦਿਆਂ। ਅਸਲ ਵਿੱਚ ਮੈਨੂੰ ਲੱਗਾ ਮੇਰੇ ਆਪਣੇ ਵਿਚਾਰ ਹੈ ਤੇ ਵਿਚਾਰ ਦੱਸ ਦੇਣੇ ਚਾਹੀਦੇ ਵੀ ਆਪਣੇ ਲੋਕ ਨਾ ਦਿਮਾਗੀ ਤੌਰ ਤੇ ਕਿਤੇ ਵੀ ਚਲੇ ਜਾਏਂ, ਇਹ ਸਭ ਤੋਂ ਬੜੇ ਗੁਲਾਮ ਬੰਦੇ ਆ। ਕਿਉਂਕਿ ਆਪਣੀ ਹਰ ਚੀਜ਼ ਕੇ ਬਾਰੇ ਮੈਂ ਘਟੀਆਪਣ ਕਾ ਸ਼ਿਕਾਰ ਹੋਏ ਵੇ, ਬੋਲੀ ਹੋਏ, ਕੱਪੜੇ ਹੋਏ, ਪਹਿਰਾਵਾ, ਕੁਛ ਵੀ। ਤੇ ਇਹ ਅੰਗਰੇਜ਼ਾਂ ਵਾਲੀ ਹਰ ਚੀਜ਼ ਉਸ ਤਰ੍ਹਾਂ ਬੈਠ ਕੇ, ਉਸ ਤਰ੍ਹਾਂ ਖਾ ਕੇ, ਉਸ ਤਰ੍ਹਾਂ ਗਾ ਕੇ, ਇਸ ਤਰ੍ਹਾਂ ਪਾ ਕੇ ਬਹੁਤ ਖੁਸ਼ ਹੋ। ਕਹਿੰਦਾ ਇੱਕੋ ਗੱਲ ਦੀ ਸਮਝ ਸਾਨੂੰ ਆਈ ਹੈ ਵੀ ਸਾਡੀ ਇੰਗਲਿਸ਼ ਬੜੀ ਹਾਈ ਹੈ। ਬਸ ਇੱਕੋ ਗੱਲ ਦੀ ਸਮਝ ਸਾਨੂੰ ਆਈ ਹੈ। ਇੰਗਲਿਸ਼ ਮੈਂ ਤੁਹਾਨੂੰ ਦੱਸ ਦਿਆਂ ਵੀ ਹੁਣ ਮੈਂ ਦੇਖਣੇ ਮੈਂ ਤੁਹਾਨੂੰ ਲੱਗਦਾ ਹੋਣਾ ਵੀ ਇਹ ਤਾਂ ਯਾਰ ਵੀ ਕਿਤੇ ਮੈਸਾਂ ਚਾਰਨੇ ਵਾਲਾ ਬੰਦਾ ਫੜ ਕੇ ਲਿਆਏ। ਮਾਰੇ ਚੈਨਲ ਪਰ ਚਾਰ ਪੰਜ ਇੰਟਰਵਿਊਆਂ ਹੋਈਆਂ ਅੰਗਰੇਜ਼ੀ ਕੇ ਵਿੱਚ, ਉਹ ਮੈਂ ਹੀ ਕਰੀਆਂ। ਮਤਲਬ ਕਿ ਅੰਗਰੇਜ਼ੀ ਸਿੱਖਣਾ ਹੋਰ ਚੀਜ਼ ਹੈ, ਮੈਂ ਨਹੀਂ ਕਹਿੰਦਾ ਅੰਗਰੇਜ਼ੀ ਸਿੱਖੋ ਨਾ, ਚੰਗੀ ਗੱਲ ਅੰਗਰੇਜ਼ੀ ਆਵੇ, ਪਰ ਅੰਗਰੇਜ਼ੀ ਯੋਗਤਾ ਨਹੀਂ ਹੈ। ਹਾਂ। ਮੰਨ ਲਓ ਮੈਂ ਦੱਸੇ ਕਰਾਂ, ਮੈਨੂੰ ਕਾਰ ਚਲਾਣੀ ਨਹੀਂ ਆਂਦੀ, ਨਾ ਮਾਰੇ ਪਾ ਕਾਰ ਹੈ। ਹੁਣ ਮੇਰੇ ਪਿੱਛੇ ਲੱਗ ਜੇ ਸ਼ੇਰ। ਹੁਣ ਅੱਗੇ ਕਾਰ ਖੜੀ ਹੈ, ਚਾਬੀ ਹੈ ਵਿੱਚ। ਹਾਂ। ਹੁਣ ਜੇ ਕਾਰ ਮੈਂ ਚਲਾ ਨਹੀਂ ਸਕਦਾ, ਹੁਣ ਸ਼ੇਰ ਕਨੀ ਮੂੰਹ ਕਰਕੇ ਅੰਗਰੇਜ਼ੀ ਸੁਣਾਵਾਂਗਾ, ਉਹ ਛੱਡੇਗਾ ਥੋੜੀ, ਖਾ ਜਾਏਗਾ ਮੈਨੂੰ। ਹੁਣ ਇੱਕ ਅਨਪੜ੍ਹ ਬੰਦਾ ਹੈ, ਸਕੂਲ ਮਾ ਕਦੇ ਗਿਆ ਨਹੀਂ, ਇਹਨੂੰ ਕਾਰ ਚਲਾਣੀ ਆਵਾ, ਸ਼ੇਰ ਪਿੱਛੇ ਲੱਗ ਗਿਆ, ਉਹ ਕਾਰ ਮਾ ਚਾਬੀ ਪਾਏਗਾ, ਲੈ ਕੇ ਲੰਘ ਜਾਏਗਾ। ਇਹਦਾ ਮਤਲਬ ਉਹ ਬੰਦਾ ਜ਼ਿਆਦਾ ਵਧੀਆ। ਮਤਲਬ ਇਹ ਹੈ ਵੀ ਅੰਗਰੇਜ਼ੀ ਤੁਹਾਨੂੰ ਮਰਵਾਏਗੀ ਜ਼ਰੂਰ। ਕਹਿੰਦਾ ਇੱਕੋ ਗੱਲ ਦੀ ਸਮਝ ਸਾਨੂੰ ਆਈ ਹੈ ਕਿ ਸਾਡੀ ਇੰਗਲਿਸ਼ ਬੜੀ ਹਾਈ ਹੈ। ਕਹਿੰਦਾ ਅੱਜ ਕੱਲ੍ਹ ਬਹੁਤ ਮੁੱਲ ਪੈਂਦਾ ਚੀਜ਼ ਹੈਂਡਮੇਡ ਦਾ। ਆਮ ਆਪਾਂ ਸੁਣ ਰਹੇ ਹਾਂ ਰੋਜ਼ ਵੀ ਹੈਂਡ ਵਰਕ ਹੈ, ਹੈਂਡਮੇਡ ਹੈ, ਬੜੀ ਕਾਸਟਲੀ ਹੈ, ਅਸੀਂ ਬਾਏ ਕੀਤਾ ਸੀ ਉੱਥੋਂ, ਬੜਾ ਕਾਸਟਲੀ। ਅੱਜ ਕੱਲ੍ਹ ਕਹਿੰਦੇ ਬਹੁਤ ਮੁੱਲ ਪੈਂਦਾ ਚੀਜ਼ ਹੈਂਡਮੇਡ ਦਾ। ਪਾਲੋ ਨੂੰ ਬਿਨਾਂ ਸਕੂਲ ਜਾਏ ਪਤਾ ਹੁੰਦਾ ਸੀ ਚਾਦਰ ਦੀ ਹਰ ਸ਼ੇਡ ਦਾ। ਵਾਹ। ਹੁਣ ਉਹ ਫੁਲਕਾਰੀਆਂ, ਫਲਾਣੀਆਂ ਚਾਦਰਾਂ ਬੀਬੀਆਂ ਨੇ ਕੱਢੀਆਂ, ਉਹ ਅਨਪੜ੍ਹ, ਸਕੂਲ ਮਾ ਗਈ ਨਹੀਂ ਨਾ, ਉਹਨਾਂ ਨੂੰ ਉਹ ਸਾਰੀ ਕਲਾਕਾਰੀ ਆਉਂਦੀ ਸੀ। ਇੱਕ ਵਾਰ ਮੈਂ ਨਾ ਉਹ ਭਾਈ ਰਾਮ ਸਿੰਘ ਜਿਹੜੇ ਬਹੁਤ ਵੱਡੇ ਨਕਸ਼ਾ ਨਵੀਸ ਹੋਏ ਪੰਜਾਬ ਦੇ, ਖਾਲਸਾ ਕਾਲਜ ਦਾ ਤੇ ਬਹੁਤ ਸਾਰੀਆਂ ਇਮਾਰਤਾਂ ਪੰਜਾਬ ਕੇ, ਹਿੰਦੁਸਤਾਨ ਵਿੱਚ ਬਣਾਈਆਂ ਉਹਨੇ। ਉਹਨਾਂ ਕੇ ਸਮੇਂ ਕੇ ਵਿੱਚ ਨਾ 1901 ਕੀ ਮੈਂ ਇੱਕ ਪੜ੍ਹ ਰਿਹਾ, ਉੱਥੇ ਨੁਮਾਇਸ਼ ਲੱਗੀ ਫਰਾਂਸ ਕੇ ਵਿੱਚ। ਆਹ ਜਿਹੜੀਆਂ ਹੱਥ ਕੀ ਚੀਜ਼ਾਂ ਫੁਲਕਾਰੀਆਂ ਦੀ। ਅੰਗਰੇਜ਼ ਸਾਰਾ ਸਮਾਨ ਪੰਜਾਬ ਤੇ ਇਕੱਠਾ ਕਰਕੇ ਲੈ ਗਏ। ਕਹਿੰਦਾ ਜਿੱਥੇ ਉਹਨਾਂ ਨੇ ਦੇਖਿਆ, ਕਹਿੰਦਾ ਵੀ ਇਹਦਾ ਤਾਂ ਕਮਾਲ ਹੈ, ਕਹਿੰਦਾ ਇਹ ਕਿੱਥੇ ਆ ਬੰਦੇ ਬਈ, ਐਡੀ ਕਮਾਲ ਕਲਾਕਾਰੀ ਕਰੀ ਵੀ। ਸੋ ਸਾਰੀ ਚੀਜ਼ ਖਤਮ ਕਰਕੇ ਇੰਗਲਿਸ਼ ਬੜੀ ਹਾਈ ਹੈ। ਪਾਲੋ ਨੂੰ ਬਿਨਾਂ ਸਕੂਲ ਜਾਏ ਪਤਾ ਹੁੰਦਾ ਸੀ ਚਾਦਰ ਦੀ ਹਰ ਸ਼ੇਡ ਦਾ। ਕਹਿੰਦਾ ਹੁਣ ਸੈਂਡੀ ਨੂੰ ਮਿਲਦੀ, ਸੈਂਡੀ, ਸੈਂਡੀ ਨੂੰ ਮਿਲਦੀ ਮਿਸ ਤੀਜ ਦੀ ਵਧਾਈ ਹੈ। ਹਾਂ। ਬਸ ਇੱਕੋ ਗੱਲ ਦੀ ਸਮਝ ਸਾਨੂੰ ਆਈ ਹੈ, ਸਾਡੀ ਇੰਗਲਿਸ਼ ਬੜੀ ਹਾਈ ਹੈ।
ਕਹਿੰਦਾ ਅੰਗਰੇਜ਼ੀ 'ਚ ਯੂਨੀਵਰਸਿਟੀ ਕਹਿੰਦੇ, ਹਿੰਦੀ 'ਚ ਵਿਸ਼ਵ ਵਿਦਿਆਲਿਆ। ਹੁਣ ਜਿਹੜੀ ਪੰਜਾਬੀ ਯੂਨੀਵਰਸਿਟੀ ਹੈ, ਉਸਕਾ ਸਭ ਕਾਨੂੰਨ ਵਿਧਾਨ ਬਣਿਆ ਵਾ, ਲਿਖਿਆ ਵਾ ਤਾ ਇਸਨੇ ਨਵੇਂ ਸ਼ਬਦ ਘੜਨੇ, ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ, ਵੀ ਪੰਜਾਬੀ ਕੇ ਸ਼ਬਦ ਘੜਨੇ ਹੈ। ਹੋਰ ਇਸਨੇ ਕੁਛ ਨਹੀਂ ਕਰਨਾ, ਕੋਈ PhD ਕੁਛ ਨਹੀਂ ਥਾ ਮੁੱਦਾ ਉਹ। ਤੇ ਉਹ ਹੈ ਹੀ ਨਹੀਂ ਕਿਤੇ ਕੋਈ ਸ਼ਬਦ, ਯੂਨੀਵਰਸਿਟੀ ਕੇ ਨਹੀਂ ਪਤਾ ਲੱਗਿਆ ਕਿਆ ਕਹਾ ਪੰਜਾਬੀ ਮੇਂ। ਅੰਗਰੇਜ਼ੀ 'ਚ ਯੂਨੀਵਰਸਿਟੀ ਕਹਿੰਦੇ, ਪੰਜਾਬੀ 'ਚ, ਹਿੰਦੀ 'ਚ ਵਿਸ਼ਵ ਵਿਦਿਆਲਿਆ, ਪੰਜਾਬੀ 'ਚ ਇਸ ਨੂੰ ਕਹਿੰਦੇ ਕੀ ਨੇ? ਕਹਿੰਦਾ ਜਿਹੜੇ PhD ਦੀ ਨਕਲੀ ਡਿਗਰੀ ਨਾਲ ਪ੍ਰੋਫੈਸਰ ਲੱਗੇ, ਉਹ ਵੀ ਤਾਂ ਰੱਬ ਦੇ ਜੀਅ ਨੇ। ਕਹਿੰਦਾ ਹੁਣ ਯੂਥ ਫੈਸਟੀਵਲ 'ਚ, ਹੁਣ ਯੁਵਕ ਮੇਲੇ 'ਚ, ਜਵਾਨੀ ਮੇਲਾ ਨਹੀਂ, ਯੁਵਕ ਮੇਲਾ। ਹਾਂ। ਯੁਵਕ। ਹਾਂ। ਯੁਵਤੀਆਂ ਦਾ ਪਤਾ ਨਹੀਂ ਵਿਚਾਰਿਆਂ ਨੂੰ ਕਿਆ ਦੋਸ਼ ਹੈ, ਯੁਵਤੀਆਂ ਦਾ ਵੀ ਕਰਾਉਣਾ ਚਾਹੀਦਾ। ਕਹਿੰਦਾ ਹੁਣ ਯੂਥ ਫੈਸਟੀਵਲ 'ਚ ਕਿਸੇ ਦੀ ਕੁੜੀ ਕੱਢ ਕੇ ਭੱਜੇ ਮਿਰਜ਼ੇ ਦੀ ਚੜ੍ਹਾਈ ਹੈ। ਬਸ ਇੱਕੋ ਗੱਲ ਦੀ ਸਮਝ ਸਾਨੂੰ ਆਈ ਹੈ ਕਿ ਸਾਡੀ ਇੰਗਲਿਸ਼ ਬੜੀ ਹਾਈ ਹੈ। ਅਸਲ ਮੇਂ ਨਾ ਪੰਜਾਬ ਕੇ ਵਿੱਚ ਬਰਤਾਂਤ ਦੀ ਜੰਗ ਹੈ ਨੈੱਟ ਕੇ ਉੱਪਰ। ਪਿੱਛੇ ਚਮਕੀਲਾ ਫਿਲਮ ਬਣੀ, ਚਮਕੀਲਾ ਸਹੀ ਤਾ ਗਲਤ, ਉਹਨੂੰ ਕਿਹਨੇ ਮਾਰਿਆ, ਉਹ ਸਾਰੀ ਬਾਤਾਂ ਨੂੰ ਛੱਡ ਦਿਓ। ਉਹਦਾ ਕੋਈ ਮਤਲਬ, ਆਪਾਂ ਬਹਿਸ ਮੇਂ ਨਹੀਂ ਪੈਂਦੇ। ਮੁੱਦਾ ਇਹ ਹੈ ਕਿ ਚਮਕੀਲੇ ਨੇ ਕੋਈ ਜੰਗ ਲੜੀ ਤੀ ਸਭਰਾਵਾਂ ਦੀ, ਚੱਪੜਚਿੜੀ ਜੰਗ ਲੜੀ ਤੀ। ਉਹਦੇ ਪਰ ਫਿਲਮ ਬਣਨ ਦਾ ਕਿਆ ਮਤਲਬ ਹੈ? ਮਤਲਬ ਇਹ ਹੈ ਥਾਰੇ ਹੀਰੋ ਬਦਲਨੇ ਹੈ। म्हारा हीरो ਕੌਣ ਹੈ? ਉਹ ਜਦ ਕਸੂਰ ਕੇ ਪਠਾਨ ਇੱਕ ਬ੍ਰਾਹਮਣ ਕੀ ਬ੍ਰਾਹਮਣੀ ਨੂੰ ਚੱਕ ਕੇ ਲੈ ਗਏ ਤਾਂ ਉਹ ਖਾਲਸੇ ਕੇ ਦਰਬਾਰ ਮਾ ਪੇਸ਼ ਹੋਇਆ ਤੇ ਖਾਲਸੇ ਨੇ ਭਾਈ ਫਿਰ ਅਰਦਾਸ ਕਰੀ ਕਿ ਅੱਜ ਆਪਾਂ ਕਿਸੇ ਕੀ ਇੱਜ਼ਤ ਬਚਾ ਕੇ ਲਿਆਣੀ ਹੈ ਤੇ ਆਪਣੀਆਂ ਜਾਨਾਂ ਦੇਣੀਆਂ। ਉਹ ਬੰਦੇ ਗਏ, ਉਹਨਾਂ ਨੇ ਕਸੂਰ ਮਾ ਅੱਠ ਕਿਲੇ ਤੇ ਹਮਲਾ ਕਰਿਆ, ਕਤਲੇਆਮ ਮਚਾ ਤਿਆ, ਆਪਣੇ ਸਿੰਘ ਸ਼ਹੀਦ ਹੋਏ। ਕਿੰਨੇ? ਕਿਸੇ ਕੀ ਘਰ ਵਾਲੀ ਇੱਜ਼ਤ ਬਚਾ ਕੇ ਲਿਆਏ। ਤੇ ਮਿਰਜ਼ਾ ਕਿਸੇ ਕੀ ਇੱਜ਼ਤ ਤਾਰਨ ਜਾ ਰਿਹਾ, ਕਿਸੇ ਬਾਪ ਕੀ ਪੱਗ ਤਾਰਨ ਜਾ ਰਿਹਾ, ਕਿਸੇ ਕੀ ਕੁੜੀ ਨੂੰ ਉਹ ਕਰਨ ਜਾ ਰਿਹਾ, ਬਰਗਲਾਣ ਉਹ ਕਰਕੇ, ਤੇ ਉਸਕੇ ਹਮੇਂ ਗੀਤ ਗਾ ਰਹੇ, ਹਮਾਰਾ ਹੀਰੋ ਮਿਰਜ਼ਾ ਹੈ। ਇਹ ਬਰਤਾਂਤ ਕੀ ਜੰਗ ਹੈ। ਥਾਰੇ ਦਿਮਾਗ ਮੇਂ ਕਿਆ ਪਾਇਆ ਜਾ ਰਿਹਾ? ਸੋ ਜੀ, ਕਹਿੰਦਾ ਪਿੱਛੇ ਬਹੁਤ ਮੁੱਦਾ ਚੱਲਿਆ, ਉਸ ਮੁੱਦੇ ਪਰ ਆ ਜਾਏਂ। ਕਹਿੰਦਾ ਜਿਸ ਦੇ ਨਿਆਣਿਆਂ ਨੂੰ ਪੰਜਾਬੀ 'ਚ ਗਿਣਤੀ ਨਹੀਂ ਆਉਂਦੀ, ਉਹ ਤਾਂ ਵੱਡਾ ਸਰਦਾਰ ਹੈ। ਪੰਜਾਬ ਦੇ ਵਿੱਚ ਲੱਖਾਂ ਨਿਆਣੇ ਆ ਇਸ ਟਾਈਮ, ਗਿਣਤੀ ਨਹੀਂ ਸੁਣਾ ਸਕਦੇ 100 ਤੱਕ। ਮੈਂ ਕਿਸੇ ਗਿਆ ਵਾ ਤਾਂ ਕਿਤੇ, ਉਹਨਾਂ ਦਾ ਟੱਬਰ ਹੈ ਬਹੁਤ ਬੜਾ, ਨਿਆਣੇ ਲੁਕਣ ਮੀਚੀ ਖੇਡ ਰਹੇ ਤੇ ਆਪਾਂ ਖੇਡਦੇ ਰਹੇ ਹਾਂ ਵੀ ਉਹ ਵਾਰੀ ਦੇਣ ਗਿਆ ਵਾ, ਬਾਕੀ ਲੁਕ ਰਹੇ ਆ। ਤੇ ਆਪਾਂ ਗਿਣਤੀ ਕਰਦੇ ਵੀ ਇੱਕ, ਦੋ, ਤਿੰਨ। ਉਹ ਨਿਆਣਾ ਕਿਆ ਕਹਿ ਰਿਹਾ? ਉਹ ਕਹਿ ਨਹੀਂ ਰਿਹਾ, ਇਸ ਤਰ੍ਹਾਂ ਲੱਗਦਾ ਬੰਬ ਚੱਲ ਰਿਹਾ ਹੈ। 1, 2, 3, 4। ਉਹਨੂੰ ਗਿਣਤੀ ਨਹੀਂ ਆਉਂਦੀ ਪੰਜਾਬੀ ਦੇ ਵਿੱਚ। ਉਹ ਵੱਡਾ ਸਰਦਾਰ ਹੈ। ਜਿਸ ਦੇ ਨਿਆਣਿਆਂ ਨੂੰ ਪੰਜਾਬੀ 'ਚ ਗਿਣਤੀ ਨਹੀਂ ਆਉਂਦੀ, ਉਹ ਤਾਂ ਵੱਡਾ ਸਰਦਾਰ ਹੈ। ਜਿਹੜਾ ਹਿੰਦੀ ਦੀ ਹਮਾਇਤ ਕਰਦਾ, ਉਹ ਗੁਰਦਾਸ ਮਾਨ ਦਾ ਗੱਦਾਰ ਹੈ। ਦੇਖੋ, ਗੱਲ ਇਸ ਤਰ੍ਹਾਂ ਹੈ, ਮੈਂ ਗੱਲ ਕਰ ਰਿਹਾ, ਮੈਂ ਕਿਹਾ ਯਾਰ ਥਮੇ, ਮੈਂ ਗੁਰਦਾਸ ਮਾਨ ਨੇ ਜੋ ਵੀ ਕਿਹਾ ਜਾਂ ਕਰਿਆ, ਉਹਦੀ ਆਪਣੇ ਵਿਚਾਰ ਹੈ, ਮੈਂ ਉਹਦੇ ਨਾਲ ਸਹਿਮਤ ਨਹੀਂ ਹੈਗਾ। ਮੈਂ ਗੁਰਦਾਸ ਮਾਨ ਕੇ ਵਿਚਾਰਾਂ ਨਾਲ ਸਹਿਮਤ ਨਹੀਂ। ਮੈਂ ਉਹਦੇ ਆਪਣੇ ਵਿਚਾਰ ਹੈ। ਆਪਾਂ ਉਹਦਾ ਵਿਚਾਰ ਰੱਦ ਕਰਤਾ। ਗੁਰਦਾਸ ਮਾਨ ਨਾ ਮੁੱਖ ਮੰਤਰੀ ਹੈ, ਨਾ ਪ੍ਰਧਾਨ ਮੰਤਰੀ, ਉਹਨੇ ਕਿਹਾ, ਆਪਾਂ ਰੱਦ ਕਰਤਿਆ ਵੀ ਉਹ ਹਿੰਦੀ ਵਾਲੀ ਆਪਾਂ ਮੰਨਦੇ ਨਹੀਂ ਬਈ। ਗੱਲ ਖਤਮ। ਉਹ ਮੈਂ ਕਿਹਾ ਕਮਾਲ ਹੈ, ਥਮੇ ਤਾਂ ਹੱਥ ਬੰਨ੍ਹ ਕੇ ਜਾ ਰਹੇ ਹੈ ਦਾਖਲ ਕਰਾਣ, ਤੇ ਸਕੂਲ ਕਹਿ ਰਿਹਾ ਮੈਂ ਪੰਜਾਬੀ ਪਰ ਜੁਰਮਾਨਾ ਲਾਂਗਾ, ਥਮੇ ਕਹਿ ਰਹੇ ਸੱਤ ਬਚਨ ਹੈ। ਹਾਂ। ਥਮੇ ਕੌਣ ਹੈ? ਥਮੇ ਦੱਸੋ ਕੌਣ ਹੈ ਨਾ?
ਕਹਿੰਦਾ ਜਿਹੜਾ ਹਿੰਦੀ ਦੀ ਹਮਾਇਤ ਕਰਦਾ, ਉਹ ਗੁਰਦਾਸ ਮਾਨ ਦਾ ਗੱਦਾਰ ਹੈ। ਕਹਿੰਦਾ ਜੱਟ ਦੇ ਪੁੱਤ ਨੇ ਘਰ ਦੇ ਮੱਥੇ ਤੇ ਊਧਮ ਸਿੰਘ ਦੀ ਥਾਂ ਜਨਰਲ ਡਾਇਰ ਦੀ ਬੋਲੀ ਲਿਖਵਾਈ ਹੈ।
ਵਾਹ।
ਬਸ ਇੱਕੋ ਗੱਲ ਦੀ ਸਮਝ ਸਾਨੂੰ ਆਈ ਹੈ, ਸਾਡੀ ਇੰਗਲਿਸ਼ ਬੜੀ ਹਾਂ, ਸਾਰੇ ਕਿਤੇ।
ਨੇਮ ਪਲੇਟ ਇੰਗਲਿਸ਼ ਲਵਾਈ ਹੈ।
ਪੂਰੇ ਪੰਜਾਬ ਮਾ, ਰਾਜਪੁਰੇ ਮੇਰੇ ਸ਼ਹਿਰ ਮਾ, ਮੋਹਾਲੀ ਨਾ, ਮੋਹਾਲੀ ਬਾਰੇ ਮੈਂ ਪੜ੍ਹਿਆ ਤਾ ਵੀ ਸਿੱਖਾਂ ਕੀ ਨਾ ਬਹੁਗਿਣਤੀ ਵਾਲਾ, ਹੁਣ ਤਾਂ ਉੱਧਰ ਕੇ ਜੱਟਾਂ ਨੇ ਸਾਰਾ ਕੁਝ ਵੇਚ ਕੇ। ਆਪਾਂ ਖੇਤਾਂ 'ਚ ਬੈਠੇ ਨਾ, ਜ਼ਮੀਨ ਦੀ ਗੱਲ ਚੱਲਦੀ, ਉਹਦੀ ਵੀ ਗੱਲ ਕਰਦੇ ਆ ਮੈਂ। ਮੋਦੀ ਤਿੰਨ ਕਾਨੂੰਨ ਲੈ ਕੇ ਆਇਆ ਤਾ ਵੀ ਉਹ ਹਮਾਰੀ ਜ਼ਮੀਨਾਂ ਖੋਹ ਲੇਗਾ, ਵੀ ਮਾਨੂੰ ਜ਼ਮੀਨ ਤੇ ਬਾਹਰ ਕਰ ਦੇਗਾ, ਬੇਜ਼ਮੀਨੇ ਹੋ ਜਾਏਂਗੇ, ਨੋ ਫਾਰਮਰ ਨੋ ਫੂਡ, ਵੀ ਫਾਰਮਰ, ਕਿਸਾਨ ਬਿਨਾਂ ਰੋਟੀ ਨਹੀਂ ਹੈ।
ਨੋ ਫੂਡ।
ਤੇ ਉਹਨਾਂ ਨੇ ਤਾਂ ਸਾਰੀ ਜ਼ਮੀਨ ਵੇਚਤੀ ਮੋਹਾਲੀ ਕੇ ਵਿੱਚ। ਉਹਨਾਂ ਨੇ ਸਾਰੀ ਜ਼ਮੀਨ ਵੇਚਤੀ। ਉਹਦਾ ਮਤਲਬ ਕਿਆ ਹੋਇਆ? ਉਹ ਮਤਲਬ ਇਹ ਹੋਇਆ, ਉਹ ਉਹਨਾਂ ਕੇ ਕਾਲੇ ਕਾਨੂੰਨਾਂ ਕੇ ਹਮਾਇਤੀ ਆ ਉਹ। ਉਹ ਵੀ ਜ਼ਮੀਨ ਤੇ ਬਾਹਰ ਕਰ ਰਿਹਾ, ਉਹ ਆਪੇ ਹੋ ਗਏ। ਉਹ ਤਾਂ ਫਿਰ ਮੋਦੀ ਵਾਲੇ ਉੱਧਰ ਵਾਲੇ ਪਾਲੇ ਮਾ ਖੜੇ, ਜਿਨ੍ਹਾਂ ਕੇ ਵਿਰੋਧ ਮਾ ਰੌਲਾ ਪਾਉਂਦੇ ਰਹੇ। ਸੋ ਇਹ ਬਹੁਤ ਬੜੀਆਂ ਖੇਡਾਂ ਹੈ। ਸੋ ਕਿਆ ਕਹਿ ਰਿਹਾ ਤਾ ਜੀ ਮੈਂ, ਕਿੱਥੇ ਤੇ ਉਹ ਲਾਈਨ?
ਜਨਰਲ ਡਾਇਰ ਦੀ ਬੋਲੀ
ਬੋਲੀ ਲਿਖਵਾਈ ਹੈ, ਹਾਂ ਜੀ। ਬਸ ਇੱਕੋ ਗੱਲ ਦੀ ਸਮਝ ਸਾਨੂੰ ਹੈ ਕਿ ਸਾਡੀ ਇੰਗਲਿਸ਼ ਬੜੀ ਹਾਈ ਹੈ। ਹੁਣ ਬਹੁਤ ਰੌਲਾ ਹੈ ਕਿ ਸਿੱਖ ਹੀ ਗੁਰੂ ਸਾਹਿਬਾਨ ਕੀ ਧਰਤੀ ਹੈ, ਵੀ ਜਿਹੜਾ ਉਹਨਾਂ ਕੀ ਬੇਅਦਬੀ ਕਰੇਗਾ ਹਮੇਂ, ਹਾਂ, ਉਹਨਾਂ ਕੇ ਸਿਰ ਵੱਢੇਂਗੇ। ਕਹਿੰਦਾ ਗੁਰੂ ਦੀ ਬੇਅਦਬੀ ਕਰਨ ਵਾਲਿਆਂ ਲਈ ਸਿਰ ਵੱਢਣ ਦਾ ਐਲਾਨ ਹੈ। ਫੇਸਬੁੱਕ ਤੇ ਹੁੰਦਾ ਰੋਜ਼ ਹੋ ਰਿਹਾ। ਗੁਰੂ ਦੀ ਬੇਅਦਬੀ ਕਰਨ ਵਾਲਿਆਂ ਲਈ ਸਿਰ ਵੱਢਣ ਦਾ ਐਲਾਨ ਹੈ। ਗੁਰੂ ਦੀ ਬੋਲੀ ਬੋਲਣ ਤੇ ਸਕੂਲ ਕਰਦਾ ਜੁਰਮਾਨੇ ਦਾ ਫਰਮਾਨ ਹੈ। ਸਕੂਲ ਕਰਦਾ ਜੁਰਮਾਨੇ ਦਾ ਫਰਮਾਨ ਹੈ। ਕਹਿੰਦਾ ਦਾਖਲੇ ਲਈ ਗੁਰੂ ਕੇ ਸਿੱਖਾਂ ਨੇ, ਦਾਖਲੇ ਲਈ ਗੁਰੂ ਕੇ ਸਿੱਖਾਂ ਨੇ ਹੱਥ ਬੰਨ੍ਹ ਕੇ ਲਾਈਨ ਲਗਾਈ ਹੈ। ਬਸ ਇੱਕੋ ਗੱਲ ਦੀ ਸਮਝ ਸਾਨੂੰ ਆਈ ਹੈ ਕਿ ਸਾਡੀ ਇੰਗਲਿਸ਼ ਬੜੀ ਹਾਈ ਹੈ। ਮੈਂ ਕਿਹਾ, ਮੈਂ ਕਈਆਂ ਨੂੰ ਵੇਖਣਾ, ਮੈਂ ਕਹਿੰਦਾ ਮੇਰਾ ਤਾਂ ਨਾ ਸਰੀਰ ਹੈ, ਨਾ ਮੈਂ ਦਲੇਰ ਬੰਦਾ, ਮੇਰੇ ਦੋਸਤ ਤਾਂ ਮੈਨੂੰ ਗਿੱਦੜ ਕਹਾਂ, ਮੇਰੇ ਮਾ ਤਾਕਤ ਹੈ ਨਹੀਂ। ਥਮ ਬਹੁਤ ਵਧੀਆ ਵੀ ਹਮਾਇਤੀ ਹੈ ਪੰਜਾਬ ਕੇ ਵਿੱਚ, ਪੰਜਾਬੀ ਕੇ ਬੜੇ, ਥਮ ਹਿੰਦੀ ਕਾ ਵਿਰੋਧ ਹੈ। ਕਿਸੇ ਸਕੂਲ ਕੇ ਮੂਹਰੇ ਬੋਲ ਕੇ ਦਿਖਾਓ। ਜਾਓ, ਮੈਂ ਕਿਹਾ, ਇਕੱਠ ਕਰਕੇ ਸਕੂਲ ਨੂੰ ਕਹੋ ਵੀ ਹਿੰਦੀ ਕਿਉਂ ਬੁਲਾ ਰਿਹਾ। ਮੈਂ ਕਿਹਾ, ਫੀਸ ਭਰ ਕੇ ਆ ਰਹੇ ਥਮ। ਜੇ ਗੁਰਦਾਸ ਮਾਨ ਇਸ ਮੁੱਦੇ ਤੇ ਗੱਦਾਰ ਹੈ ਨਾ, ਮੈਂ ਹਿੰਦੀ ਦੀ ਹਮਾਇਤ ਕਰਦਾ, ਪੂਰਾ ਪੰਜਾਬ ਗੱਦਾਰਾਂ ਦਾ ਗੜ੍ਹ ਬਣੇਗਾ, ਨਿਕਲੇਗਾ। ਕੱਲੇ ਕੱਲੇ ਘਰ ਮਾ ਜਾ ਕੇ ਦੇਖ ਲਓ। ਬਾਈ, ਅੰਗਰੇਜ਼ੀ 'ਚ ਪੜ੍ਹਾ ਰਹੇ ਆ, ਹਿੰਦੀ 'ਚ ਬੁਲਾ ਰਹੇ ਸਾਰੇ ਸਕੂਲਾਂ ਮਾ।
ਹਾਂ, ਐਂ ਆ।
ਬੋਲ ਕੇ ਦਿਖਾਓ।
ਹਾਂ। ਏਦਾਂ ਹੀ ਆ।
ਉੱਥੇ ਕੁਸਕਦਾ ਨਹੀਂ ਕੋਈ, ਘਿੱਸੀਆਂ ਕਰ ਰਹੇ ਸਕੂਲ ਕੇ ਮੂਹਰੇ। ਮੈਂ ਕਈਆਂ ਨੂੰ ਕਿਹਾ। ਹਾਂ। ਮੈਂ ਫਿਰ ਕਈ ਕਹਿੰਦੇ ਕਿ ਹਾਂ, ਤੂੰ ਵੀ ਦੱਸ ਵਿੱਚ ਲਗਾ, ਆਪ ਭੌਂਕ ਰਿਹਾ ਤੂੰ। ਹਮੇਂ ਰਾਜਪੁਰੇ ਰਹੇ ਸ਼ਹਿਰ ਮਾ, ਮੈਂ ਆਪਣੇ ਇਕੱਲੇ ਹੀ ਕਹਿ ਰਿਹਾ, ਮੇਰੇ ਦੋਏ ਨਿਆਣੇ ਸਰਕਾਰੀ ਸਕੂਲੋਂ ਪੜ੍ਹੇ। ਬਿਲਕੁਲ ਸਰਕਾਰੀ ਮਾ। ਤੇ ਉਹਨਾਂ ਨੂੰ ਪੰਜਾਬੀ ਬਹੁਤ ਵਧੀਆ ਆਵਾ, ਅੰਗਰੇਜ਼ੀ ਵੀ ਆਵਾ, ਮੇਰੇ ਤੇ ਵਧੀਆ ਆਵਾ। ਮੈਂ ਆਪਣੇ ਟੱਬਰ ਕਾ ਹੋਰ ਕੀ ਜ਼ਿੰਮਾ ਲੈਂਦਾ, ਮੈਂ ਆਪਣੇ ਕੀ ਕਹਿ ਰਿਹਾ। ਸੋ ਜਿਹੜੇ ਇਹ ਬੰਦੇ ਆ, ਇਹ ਤਾਂ ਮਤਲਬ ਕਿ ਮੈਂ ਕਿਹਾ ਯਾਰ, ਥਮੇ ਤਾਂ ਫੀਸ ਭਰ ਕੇ ਲਾਗੂ ਕਰ ਰਹੇ ਆ, ਗੁਰਦਾਸ ਮਾਨ ਕਾ ਤਾਂ ਆਪਾਂ ਨੇ ਬਿਆਨ ਰੱਦ ਕਰ ਦਿਆ। ਥਾਰਾ ਕਿਆ ਬਣੇਗਾ, ਥਮੇ ਕੌਣ ਹੈ? ਸੋ ਰੱਬ ਰਾਖਾ ਹੈ। ਲਓ ਜੀ, ਕਹਿੰਦਾ ਗੁਰੂ ਦੀ ਬੇਅਦਬੀ ਕਰਨ ਵਾਲਿਆਂ ਲਈ ਸਿਰ ਵੱਢਣ ਦਾ ਐਲਾਨ ਹੈ, ਗੁਰੂ ਦੀ ਬੋਲੀ ਬੋਲਣ ਤੇ ਸਕੂਲ ਕਰਦਾ ਜੁਰਮਾਨੇ ਦਾ ਫਰਮਾਨ ਹੈ। ਕਹਿੰਦਾ ਦਾਖਲੇ ਲਈ ਗੁਰੂ ਕੇ ਸਿੱਖਾਂ ਨੇ ਹੱਥ ਬੰਨ੍ਹ ਕੇ ਲਾਈਨ ਲਗਾਈ ਹੈ। ਬਸ ਇੱਕੋ ਗੱਲ ਦੀ ਸਮਝ ਸਾਨੂੰ ਆਈ ਹੈ ਕਿ ਸਾਡੀ ਇੰਗਲਿਸ਼ ਬੜੀ ਹਾਈ ਹੈ।
ਇੰਗਲਿਸ਼ ਬੜੀ ਹਾਈ।
ਕਹਿੰਦਾ ਜੱਟਾਂ ਦੇ ਪੁੱਤ ਹੁਣ ਜੱਸਾ ਤੇ ਛਿੰਦਾ ਨਹੀਂ।
ਵਾਹ।
ਸਾਰਾ ਕੁਝ ਬਦਲ ਗਿਆ।
<laughs>
ਸਾਨੂੰ ਗੁਰੂ ਸਾਹਿਬ ਨੇ ਨਾ ਨਾਂ ਦੇ ਤੇ ਨਾਂ ਖੜਕ ਸਿੰਘ, ਜੁਝਾਰ ਸਿੰਘ, ਅਜੀਤ ਸਿੰਘ, ਜ਼ੋਰਾਵਰ ਸਿੰਘ, ਫਤਿਹ ਸਿੰਘ। ਨਾਂ ਤੇ ਸਭ ਤੋਂ ਬੜੀ ਗੁਲਾਮੀ ਸ਼ੁਰੂ ਹੁਆ। ਹੁਣ ਨਾ ਪਿੱਛੇ ਇੱਕ ਬੰਦਾ ਬਾਤ ਕਰ ਰਿਹਾ ਥਾ ਵੀ ਜਿਹੜੇ ਅਫਰੀਕਾ ਕੇ ਨੀਗਰੋ ਆਪਣੇ ਕਾਲੇ ਭਾਈ ਹੈਂ, ਉਹ ਆਪਣੇ ਤੇ ਬੇਚਾਰੇ ਮਾੜੀ ਹਾਲਤ ਮੇਂ। ਬਹੁਤ ਪਿਆਰੇ ਬੰਦੇ ਆ, ਉਹ ਅੰਗਰੇਜ਼ਾਂ ਨੇ ਬਦਨਾਮ ਕਰੇ ਵੇ। ਅਸਲ ਮਾ ਇਹ ਜਿਹੜੇ ਅੰਗਰੇਜ਼ ਆ, ਇਹਨਾਂ ਨੇ ਸਾਰੀ ਦੁਨੀਆ 'ਚ ਗੰਦ ਪਾਇਆ ਵਾ ਪਹਿਲਾਂ ਵੀ, ਅੱਜ ਵੀ। ਉਹਨਾਂ ਨੇ ਇੰਨੀ ਗੁਲਾਮੀ, ਉਹ ਨਾਂ ਬਦਲ ਗਏ ਵਿਚਾਰੇ, ਉਹਨਾਂ ਨਾਂ ਵੀ ਡੇਵਿਡ ਹੋ ਗਏ ਫਲਾਣੇ, ਉਹ ਨਾਂ ਹੋਰ ਤੇ ਕਬੀਲਿਆਂ ਵਾਲੇ। ਹੁਣ ਆਪਾਂ ਨੂੰ ਗੁਰੂ ਸਾਹਿਬ ਨੇ ਨਾਂ ਦੇ ਤੇ ਖੜਕ ਸਿੰਘ, ਕੰਵਰ ਨੌ ਨਿਹਾਲ ਸਿੰਘ, ਸ਼ੇਰ ਸਿੰਘ, ਹੈ ਨੀ? ਤੇ ਸਾਡੇ ਹੈਰੀ, ਗੈਰੀ, ਸ਼ੈਰੀ, ਚੈਰੀ।
ਹਾਂ।
ਮੈਂ ਕਿਹਾ ਸ਼ੁਕਰ ਹੈ ਬੈਰੀ ਨਾ ਰੱਖ ਲਿਓ।
ਹਾਂ।
ਸੈਂਡੀ ਮੈਂਡੀ।
ਸੈਂਡੀ ਮੈਂਡੀ ਤਾਂ ਆਮ ਹੈ, ਮਤਲਬ ਸੈਂਡੀ ਮੈਂਡੀ ਕੁੜੀ ਵਾਲੇ, ਦੂਜੇ ਉਹ ਮਤਲਬ।
ਹਾਂ।
ਵਾਈਟ ਮੈਨ ਇਨ, ਇੱਕ ਨਾ ਜਿਹੜੀ ਪਹਿਲਾਂ ਊਧਮ ਸਿੰਘ ਫਿਲਮ ਬਣੀ ਤੀ, ਇੱਕ ਤਾਂ ਬਣਾਈ ਤੀ ਜਿਹੜੀ ਇਹਨਾਂ ਨੇ ਬਣਾਈ ਤੀ, ਕੌਣ ਹੀਰੋ ਤਾ ਉਹਦੇ ਮਾ, ਜਿਹੜੀ ਇਹ ਬਣੀ ਤੀ?
ਵਿੱਕੀ ਕੌਸ਼ਲ।
ਉਹ ਨਹੀਂ, ਇਸ ਤੇ ਪਹਿਲਾਂ ਬਣਾਈ ਤੀ ਫਿਲਮ ਉਹਨਾਂ ਨੇ ਆਪਣੇ, ਉਹਦਾ ਨਾਂ ਭੁੱਲ ਗਿਆ ਮੈਂ, ਰਾਜ ਬੱਬਰ ਹੀਰੋ ਤਾ। ਉਹ ਜਦ ਊਧਮ ਸਿੰਘ ਨੂੰ ਮਾਰਨ ਜਾਂਦਾ ਰਾਜ ਬੱਬਰ, ਉਹ ਉੱਥੇ ਜਿਹੜੇ ਹੋਟਲ ਮਾ ਮਤਲਬ ਕਿ ਠਹਿਰਦਾ ਤਾ, ਉੱਥੇ ਬੈਠੇ ਤੇ ਉਹ, ਉੱਥੇ ਲੱਡੂ ਵੰਡਦਾ। ਫਿਰ ਇੱਕ ਬੰਦੇ ਨੂੰ ਲੱਡੂ ਖਿਲਾ ਕੇ ਕਹਿੰਦਾ, "ਲੈ ਤੂੰ ਵੀ ਖਾ, white man in a black body." ਸੋ ਉਰੇ ਹੈਰੀ, ਗੈਰੀ, ਸ਼ੈਰੀ ਬਣ ਗਏ। ਬਈ ਆ ਪਿੱਛੇ ਰੱਖੀਂ, ਮੈਨੂੰ ਇਹਦੇ ਨੇੜੇ ਤੇ ਬਹੁਤ ਡਰ ਲੱਗਦਾ ਕਲੋਜ਼ ਤੇ। ਕਹਿੰਦਾ ਜੱਟਾਂ ਦੇ ਪੁੱਤ ਹੁਣ ਜੱਸਾ ਤੇ ਛਿੰਦਾ ਨੀ, ਹੈਰੀ ਤੇ ਗੈਰੀ ਨੇ। ਇਹ ਬਾਬੇ ਦੇ ਬੋਲਾਂ ਦੇ ਬਹੁਤ ਵੱਡੇ ਵੈਰੀ ਨੇ। ਇਸੇ ਕਰਕੇ ਤਾਂ ਇਹਨਾਂ ਨੇ ਦਰਖਤਾਂ ਨੂੰ ਅੱਗ ਲਗਾਈ ਹੈ। ਬਸ ਇੱਕੋ ਗੱਲ ਦੀ ਸਮਝ ਸਾਨੂੰ ਆਈ ਹੈ ਕਿ ਸਾਡੀ ਇੰਗਲਿਸ਼
ਬੜੀ ਹਾਈ ਹੈ।
ਬਈ ਦਰਖਤਾਂ ਨੂੰ ਨਫ਼ਰਤ ਕਰਨੇ ਵਾਲੇ ਬੰਦੇ ਪੰਜਾਬ ਮਾ ਇਹ ਦਾਅਵਾ ਕਰੇਂ ਵੀ ਹਮੇਂ ਸਿੱਖ ਹੈਂ, ਤਾਂ ਫਿਰ ਮਜ਼ਾਕ ਹੈ।
ਹਾਂ।
ਬਾਬੇ ਨੇ, ਗੁਰੂ ਸਾਹਿਬ ਨੇ ਤਾਂ ਕੁਦਰਤ ਨੂੰ ਗਾਇਆ।
ਹਾਂ।
ਕੁਦਰਤ ਕੀ ਸਿਫਤ ਹੈ, ਮਹਿਮਾ ਹੈ ਸਾਰੀ। ਸਾਰੀ ਕੁਛ, ਆਰਤੀ ਵੀ ਕੁਦਰਤੀ ਗੱਲ ਕਰ ਰਹੀ ਹੈ। ਮੈਂ ਹੁਣ ਤਾਮਿਲਨਾਡੂ ਜਾ ਕੇ ਆਇਆ ਬਾਈ, ਇੱਥੇ ਦਰਖਤ, ਉੱਥੇ ਟੋਲਣਾ ਪਵਾ ਵੀ ਧਰਤੀ ਕਿੱਥੇ ਹੈ। ਢਕੀ ਵੀ। ਪੂਰੇ ਦਰਖਤਾਂ ਨੂੰ ਪਿੱਛੇ ਹੁੰਦਾ ਜਦੋਂ ਸਰਕਾਰ ਵੋਟਾਂ ਪੈਣੀ ਤੀ, ਦਰਖਤ ਫੂਕੇ, ਚਿੜੀਆਂ, ਤੋਤੇ, ਪਿੱਛੇ ਜਨੌਰ, ਰੱਬ ਦੇ ਜੀ ਜੰਤਰ ਪਨ ਫੂਕ ਕੇ ਰੱਖਤੇ। ਤੇ ਫਿਰ ਹਮੇਂ ਪੰਜਾਬ ਉਹ ਕਹਾ ਨਾ, ਕਹਿੰਦਾ ਵੀ ਅੱਗ ਲਾ ਰਹੇ ਦਰਖਤਾਂ ਨੂੰ, ਗਾਤਰਾ ਪਾਇਆ ਵਾ।
ਹਾਂ।
ਦੱਸੋ।
ਹਾਂ। ਤੇ ਛੇਤੀ ਛੇਤੀ ਉਹ ਕਹਿ ਦਿੰਦੇ ਵੀ ਅਖੰਡ ਪਾਠ ਦਾ ਭੋਗ ਛੇਤੀ ਪਾਓ, ਮੁੜ ਕੇ ਜਾ ਕੇ ਅੱਗ ਲਾਉਣੀ ਹੈ ਖੇਤ।
ਤੇ ਅਖੰਡ ਪਾਠ ਦਾ ਕਾਰਡ ਵੀ ਨਾ ਅੰਗਰੇਜ਼ੀ ਮੇਂ ਛਪਦਾ ਹੈ।
ਹਾਂ, ਹਾਂ, ਤੁਸੀਂ ਗੱਲ ਕੀਤੀ।
ਅਖੰਡ ਪਾਠ ਦੇ ਭੋਗ ਦੇ ਜਿੰਨੇ ਮੇਰੇ ਪਾ ਕਾਰਡ ਆ ਰਹੇ ਨਾ, ਮੇਰੇ ਪਾ ਨਾ ਤਾਮਿਲਨਾਡੂ ਦੇ ਕਾਰਡ ਆਵੇਗਾ ਤਾਮਿਲ ਮਾ।
ਹਾਂ। ਹਾਂ।
ਮੇਰੇ ਦੋਸਤ ਹੈ ਕੇਰਲਾ ਤੇ ਮਲਿਆਲਮ ਮਾ। ਉਰੇ ਤੇ ਅਨਪੜ੍ਹ ਜੱਟ 16 ਦੂਣੀ 8 ਜਿਹੜੇ ਪਿੰਡ ਮਾ ਮੇਰੇ, ਉਹ ਕਾਰਡ ਅੰਗਰੇਜ਼ੀ ਮਾ।
ਹਾਂ।
ਮੈਂ ਕਿਹਾ ਪੜ੍ਹ ਕੇ ਸੁਣਾ ਦੇ।
ਹਾਂ।
ਕਹਿੰਦਾ ਪੜ੍ਹਨਾ ਤਾਂ ਮੈਨੂੰ ਆਂਦਾ ਨਹੀਂ।
ਹਾਂ।
ਮੈਂ ਕਿਹਾ ਛਪਾਇਆ ਕਾਹਤੇ? ਕਹਿੰਦਾ ਲੋਕ ਛਪਾ ਰਹੇ ਆ।
ਹਾਂ।
ਮੈਂ ਲੋਕ ਤਾਂ ਕੂਏ ਮੇਂ ਛਾਲ ਮਾਰੇਂਗੇ ਤਾਂ ਵੀ ਮਰ ਜਾਏਗਾ। ਕਹਿੰਦਾ ਲੋਕਾਂ ਨੇ ਕਰੇ, ਮੈਂ ਵੀ ਕਰ ਰਿਹਾ।
ਹਾਂ।
ਸੋ ਕਹਿੰਦਾ ਜੱਟਾਂ ਦੇ ਪੁੱਤ ਹੁਣ ਜੱਸਾ ਤੇ ਛਿੰਦਾ ਨਹੀਂ, ਹੈਰੀ ਤੇ ਗੈਰੀ ਨੇ, ਇਹ ਬਾਬੇ ਦੇ ਬੋਲਾਂ ਦੇ ਬਹੁਤ ਵੱਡੇ ਵੈਰੀ ਨੇ। ਇਸੇ ਕਰਕੇ ਇਹਨਾਂ ਨੇ ਦਰਖਤਾਂ ਨੂੰ ਅੱਗ ਲਗਾਈ ਹੈ। ਬਸ ਇੱਕੋ ਗੱਲ ਦੀ ਸਮਝ ਸਾਨੂੰ ਆਈ ਹੈ ਕਿ ਸਾਡੀ
ਇੰਗਲਿਸ਼ ਬੜੀ ਹਾਈ।
ਕਹਿੰਦਾ ਹੱਡਾ ਰੋੜੀ 'ਚ ਹੱਡ ਕਹਿੰਦੇ। ਹੱਡਾ ਰੋੜੀ 'ਚ ਹੱਡ ਕਹਿੰਦੇ, ਪ੍ਰੈਸ ਕਲੱਬ 'ਚ ਚਿਕਨ ਚਿੱਲੀ ਐ। ਕਹਿੰਦਾ ਦੀਵਾਲੀ ਮੰਗ ਕੇ ਮੁੜੇ ਪੱਤਰਕਾਰਾਂ ਦੇ ਘਰ ਮੁਰਗਾ ਖਾਂਦੀ ਬਿੱਲੀ ਐ। ਕਹਿੰਦਾ ਖਬਰ ਦੀ ਕੀ ਮਜਾਲ ਕਿ ਉਹ ਖੰਘ ਜਾਵੇ। ਖਬਰ ਦੀ ਕੀ ਮਜਾਲ ਕਿ ਉਹ ਖੰਘ ਜਾਵੇ, ਉਹ ਤਾਂ ਲਾਲਿਆਂ ਦੇ ਘਰ ਦੀ ਲੁਗਾਈ ਐ।
ਵਾਹ।
ਬਸ ਇੱਕੋ ਗੱਲ ਦੀ ਸਮਝ ਸਾਨੂੰ ਆਈ ਕਿ ਸਾਡੀ ਇੰਗਲਿਸ਼ ਬੜੀ ਹਾਈ ਐ। ਕਹਿੰਦਾ ਨਸ਼ਾ ਪੱਤਾ ਪੂਰਾ ਕਰਕੇ ਪੈਂਦੀਆਂ ਰੇਡਾਂ ਨੇ। ਨਸ਼ਾ ਪੱਤਾ ਪੂਰਾ ਕਰਕੇ ਪੈਂਦੀਆਂ ਰੇਡਾਂ ਨੇ, ਕਿਹੜਾ ਨਲੂਆ ਸੂਰਮਾ ਇੱਥੇ, ਸਭ ਅਲੀ ਬਾਬੇ ਦੀਆਂ ਭੇਡਾਂ ਨੇ। ਇਹ ਸਭ ਫੇਸਬੁੱਕ ਦੇ ਦਾਅਵੇ ਆ ਵੀ ਅਸੀਂ ਉਹ, ਅਸੀਂ ਕੁਛ ਨਹੀਂ ਹੈਗਾ ਪਤਾ ਹੀ ਅਸਲ ਵਿੱਚ। ਜਿਹੜੇ ਬੰਦੇ ਆਪਣੀ ਬੋਲੀ ਲਿਖ ਨਹੀਂ ਸਕਦੇ, ਬੋਲ ਨਹੀਂ ਸਕਦੇ, ਆਪਣੇ ਨਾਂ ਬਦਲੀ ਫਿਰ ਰਹੇ ਹੈ, ਉਹ ਕਹਿਣ ਵੀ ਅਸੀਂ ਨਲੂਏ ਸੂਰਮੇ, ਇਹ ਮਜ਼ਾਕ ਹੈ ਉਹਨਾਂ ਦਾ। ਹਾਂ। ਹੈਂ ਜੀ? ਉਹ ਤਾਂ ਲਲਕਾਰੇ ਮਾਰੇ। ਮੈਂ ਇੱਕ ਬਾਤ ਕਰ ਰਿਹਾ ਥਾ ਇੱਕ ਦਿਨ, ਜਬ ਅਬਦਾਲੀ ਕਾ ਪੋਤਾ ਸ਼ਾਹ ਜਹਾਂ, ਪਤਾ ਨਹੀਂ ਹੈ ਨਾਮ, तो उसका नाम भूल जा मैं, ਆਇਆ ਥਾ ਉਰੇ, ਜਦ ਆਪਣੇ ਅਬਦਾਲੀ ਗੈਲ ਜੰਗ ਹੋਈ ਥੀ ਸਿੱਖਾਂ ਕੀ 17ਵੀਂ ਸਦੀ ਕੇ ਵਿੱਚ, ਤਾਂ ਰਣਜੀਤ ਸਿੰਘ ਕੇ ਬਾਬੇ ਚੜ੍ਹਤ ਸਿੰਘ ਉਹਨਾਂ ਨੇ ਫਿਰ ਅਬਦਾਲੀ ਨੂੰ ਭਜਾਇਆ ਤਾ। ਤੇ ਅਟਕ ਦਰਿਆ ਟੱਪ ਕੇ ਅਬਦਾਲੀ ਨੇ ਕਿਹਾ ਤਾ ਵੀ म्हारे ਪੁੱਤ ਪੋਤੇ ਥਾਰੇ ਲੜਦੇ ਰਹਿਣਗੇ, ਤਾਂ ਬਾਬੇ ਚੜ੍ਹਤ ਸਿੰਘ ਨੇ ਕਿਹਾ ਤਾ, म्हाਰੇ ਵੀ ਕਹਿੰਦਾ ਫਿਰ ਕਿਹੜਾ ਘਰਾਂ ਬੈਠੇ ਹੋਣਗੇ ਚੂੜੀਆਂ ਪਾ ਕੇ, ਉਹ ਵੀ ਥਾਰੇ ਖਿਲਾਫ ਜੰਗ ਲੜेंगे। ਫਿਰ ਅਬਦਾਲੀ ਦਾ ਪੋਤਾ ਜਦ ਹਮਲਾ ਕਰਨ ਆਇਆ, ਤਾਂ ਸੰਮਨ ਬੁਰਜ ਕੇ ਉੱਪਰ ਚੜ੍ਹ ਕੇ ਰਣਜੀਤ ਸਿੰਘ ਨੇ ਲਲਕਾਰਾ ਮਾਰਿਆ ਵੀ ਬਾਹਰ ਨਿਕਲੋ, ਅਬਦਾਲੀ ਕੇ ਪੋਤੇ, ਆਪਣੇ ਚੜ੍ਹਤ ਸਿੰਘ ਕਾ ਪੋਤਾ ਰਣਜੀਤ ਸਿੰਘ ਤੈਨੂੰ ਲਲਕਾਰ ਰਿਹਾ। ਹੁਣ ਕਿਆ ਕਹੇਗਾ? ਵੀ ਬਾਹਰ ਨਿਕਲੋ, ਅਬਦਾਲੀ ਕੇ ਪੋਤੇ, ਤੈਨੂੰ ਗੈਰੀ ਲਲਕਾਰ ਰਿਹਾ। ਗੈਰੀ ਕਾ ਪੋਤਾ ਸ਼ੈਰੀ ਲਲਕਾਰ ਰਿਹਾ। ਹਾਂ। ਹਾਂ ਭਾਈ, ਕਿਆ ਹਾਲ ਕਰੀ ਫਿਰ ਰਹੇ ਹੈਂ ਇਹ। ਅਫਜ਼ਲ ਸਾਹਿਰ ਨੇ ਨਾ ਇੱਕ ਬਹੁਤ ਕਮਾਲ ਲਿਖੀ ਹੈ, ਪਾਕਿਸਤਾਨ ਕੀ ਵਾਰ। ਉਹ ਮੈਂ ਹਰ ਵਾਰ ਸੁਣਾਇਆ ਕਰਦਾ ਸਾਰੇ ਪੰਜਾਬੀ, ਉੱਧਰ ਵੀ ਇਹੀ ਹਾਲ ਹੈ, ਉੱਧਰ ਵੀ ਵਿਚਾਰੇ ਪੰਜਾਬੀ ਆਪਣੀ ਬੋਲੀ ਛੱਡ ਗਏ। ਕਹਿੰਦਾ, ਅਸੀਂ ਖੜ੍ਹੇ ਖਲੋਤੇ ਕੰਬ ਗਏ, ਪਰਛਾਵੇਂ ਬਦਲੇ, ਉਹ ਸਾਡੇ ਆਪਣਿਆਂ ਪਟਵਾਰੀਆਂ ਸਾਡੇ ਨਾਵੇਂ ਬਦਲੇ। ਸਾਨੂੰ ਸਮਝ ਨਾ ਆਈ ਹੋਂਵਦੇ ਕਿੰਜ ਘਾਟੇ ਵਾਧੇ, ਅਸੀਂ ਬਾਂਦਰ ਕਿੱਲਾ ਖੇਡਿਆ ਤੇ ਛਿੱਤਰ ਖਾਧੇ। ਕਹਿੰਦਾ, ਸੱਜਾ ਹੱਥ ਵਿਖਾ ਕੇ ਸਾਨੂੰ ਮਾਰੀ ਸੂ ਖੱਬੀ, ਅਸੀਂ ਜੰਨਤ ਵੱਲ ਨੂੰ ਨੱਠ ਪਏ ਤੇ ਦੋਜ਼ਖ ਲੱਭੀ। ਕਹਿੰਦਾ, ਅਸੀਂ ਅੱਖਾਂ ਮਲ ਮਲ ਵੇਖੀਏ ਕੀ ਖੇਡਾਂ ਹੋਈਆਂ, ਉਹ ਕਿਤੇ ਸ਼ੇਰਾਂ ਵਰਗੇ ਸੂਰਮੇ ਅੱਜ ਭੇਡਾਂ ਹੋਈਆਂ। ਭੇਡਾਂ ਵਾਲਾ ਹਾਲ ਹੈ ਮਾਰਾ। ਦਾਅਵੇ ਬੜੇ ਬੜੇ ਹੈ ਫੇਸਬੁੱਕ ਪਰ। ਸੋ ਕਹਾ ਵੀ ਨਸ਼ੇ ਪੱਤੇ ਪੂਰੇ ਕਰਕੇ ਪੈਂਦੀਆਂ ਰੇਡਾਂ ਨੇ, ਕਿਹੜਾ ਨਲੂਆ ਸੂਰਮਾ ਇੱਥੇ, ਸਭ ਅਲੀ ਬਾਬੇ ਦੀਆਂ ਭੇਡਾਂ ਨੇ। ਕਹਿੰਦਾ ਭੇਡਾਂ ਨੇ ਆਪਣੇ ਮੁੰਨੇ ਜਾਣ ਦੀ ਨੱਚ ਨੱਚ ਕੇ ਖੁਸ਼ੀ ਮਨਾਈ ਹੈ। ਬਸ ਇੱਕੋ ਗੱਲ ਦੀ ਸਮਝ ਸਾਨੂੰ ਆਈ ਹੈ ਕਿ ਸਾਡੀ ਇੰਗਲਿਸ਼ ਬੜੀ ਹਾਈ ਹੈ। ਸੋ ਆਪਣਾ ਤਾਂ ਪੰਜਾਬ ਬਸ ਇਹੀ ਰੌਲਾ ਹੈ ਜੀ।
ਵਾਹ, ਵਾਹ ਜੀ, ਵਾਹ ਜੀ।